ਇਸ ਟਾਈਮ ਅਸੀਂ ਖੜ੍ਹੇ ਹਾਂ ਰਾਜਪੁਰਾ ਦਾ ਜੋ ਸੈਂਟਰ ਦਾ ਓਵਰਬ੍ਰਿਜ ਹੈ, ਉੱਥੇ ਅਸੀਂ ਖੜ੍ਹੇ ਹਾਂ ਅਤੇ ਇਹ ਜੋ ਓਵਰਬ੍ਰਿਜ ਹੈ ਸੱਠ ਦਿਨਾਂ ਵਾਸਤੇ ਰਿਪੇਅਰ ਨੂੰ ਲੈ ਕੇ ਬੰਦ ਕਰ ਦਿੱਤਾ ਗਿਆ ਹੈ। ਲੇਕਿਨ ਸੱਠ ਦਿਨ ਕੋਈ ਥੋੜ੍ਹੇ ਦਿਨ ਨਹੀਂ ਹੁੰਦੇ। ਸੱਠ ਦਿਨ ਦਾ ਮਤਲਬ ਤਕਰੀਬਨ ਐਂਡ ਤਕਰੀਬਨ ਦੋ ਮਹੀਨੇ। ਲੇਕਿਨ ਇੱਥੇ ਦੇ ਜੋ ਦੁਕਾਨਦਾਰ ਪਰੇਸ਼ਾਨ ਹੋ ਰਹੇ ਹੈ, ਫਾਈਨੈਂਸ਼ੀਅਲ ਲੋਸਿਸ ਉਹਨਾਂ ਨੂੰ ਹੋ ਰਹੇ ਹੈ ਅਤੇ ਇੱਥੋਂ ਜੋ ਡੇਲੀ ਲੰਘਣ ਵਾਲੇ ਹੈ, ਆਫਿਸ ਜਾਣ ਵਾਲੇ ਹੈ, ਉਹ ਉਹ ਵੀ ਇੱਥੇ ਮੌਜੂਦ ਹੈ। ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਅਤੇ ਪੁੱਛਾਂਗੇ ਕਿ ਕਿਸ ਤਰ੍ਹਾਂ ਦਾ ਉਹਨਾਂ ਨੂੰ ਇੱਥੇ ਜੋ ਹੈ ਦਿੱਕਤਾਂ ਪਰੇਸ਼ਾਨੀ ਆ ਰਹੀਆਂ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਸਚਿਨ ਕੁਮਾਰ ਜੀ।
ਅਤੇ ਅੱਜ ਜੋ ਪੁਲ ਬੰਦ ਹੋਇਆ ਹੈ, ਸੱਠ ਦਿਨਾਂ ਲਈ ਪੁਲ ਬੰਦ ਹੋਇਆ, ਕੀ ਕਹਿਣਾ ਸਰ ਇਹਦੇ ਬਾਰੇ?
ਬਹੁਤ ਵੱਡਾ ਨੁਕਸਾਨ ਹੈ ਜੀ ਇੱਧਰਲੇ ਪੁਰਾਣੇ ਰਾਜਪੁਰੇ ਵਾਸਤੇ ਤਾਂ ਜੀ।
ਜੀ।
ਕੋਈ ਹੁਣ ਜਿਹੜਾ ਗਾਹਕ ਹੈ ਰਾਜਾ ਟਾਊਨ ਤੋਂ ਆਉਣਾ, ਇੱਧਰ ਤਾਂ ਆ ਹੀ ਨਹੀਂ ਰਿਹਾ ਬਿਲਕੁਲ ਵੀ ਸਵੇਰ ਦੇ।
ਤੁਹਾਡਾ ਕਿਆ ਤੁਹਾਡਾ ਕਿਸ ਚੀਜ਼ ਦਾ ਕੰਮ ਹੈ?
ਮੇਰਾ ਕ੍ਰਿਸ਼ਨਾ ਬੇਕਰ ਦਾ ਕੰਮ ਹੈ ਜੀ ਉਰੇ, ਅਤੇ ਉੱਧਰੋਂ ਦਾ ਗਾਹਕ ਰੂਟੀਨ 'ਚ ਆਉਂਦਾ ਸੀ, ਫਿਲਹਾਲ ਬੰਦ ਹੈ।
ਜੀ।
ਦੇਖੋ, ਸਵੇਰ ਦਾ ਸਮਾਨ ਖਰਾਬ ਹੋ ਰਿਹਾ।
ਜੀ।
ਉਹ ਸਾਨੂੰ ਇੰਨਾ ਐਕਚੁਅਲੀ ਪਤਾ ਨਹੀਂ ਸੀ ਇਸ ਚੀਜ਼ ਬਾਰੇ, ਪਰ ਨੁਕਸਾਨ ਬਹੁਤ ਜ਼ਿਆਦਾ ਹੋ ਰਿਹਾ ਇੱਧਰ ਦਾ।
ਜੀ। ਜੀ।
ਅਸੀਂ ਤਾਂ ਕਹਿੰਦੇ ਵੀ ਜਲਦੀ ਜਲਦੀ ਕਰੋ ਠੀਕ, ਦੋ ਮਹੀਨਾ ਟਾਈਮ ਤਾਂ ਬਹੁਤ ਜ਼ਿਆਦਾ ਹੁੰਦਾ।
ਜੀ।
ਇਸ 'ਚ ਉੱਥੇ ਕਿੱਥੇ ਨਿਕਲਾਂਗੇ ਲੇਬਰ ਦਾ ਵੀ।
ਨਹੀਂ, ਕਦੇ ਅ, ਕਦੇ ਮੈਡਮ ਨਾਲ ਵੀ ਗੱਲ ਹੋਈ ਇਸ ਬਾਰੇ ਵੀ ਇਹਨੂੰ ਬਾਅਦ ਵਿੱਚ ਕਰਾ ਦਿੱਤਾ ਜਾਵੇ?
ਨਹੀਂ, ਮੈਡਮ ਨਾਲ ਸਾਡੀ ਕਦੇ ਗੱਲਬਾਤ ਨਹੀਂ ਹੋਈ ਇਸ ਚੀਜ਼ ਬਾਰੇ।
ਠੀਕ ਹੈ।
ਅਤੇ ਉਦੋਂ ਅਖਬਾਰ 'ਚ ਹੀ ਪੜ੍ਹਿਆ ਵੀ ਦੋ ਮਹੀਨੇ ਵਾਸਤੇ ਕਹਿੰਦੇ ਬੰਦ ਹੋ ਰਿਹਾ ਜੀ। ਮੈਂ ਦੋ ਮਹੀਨੇ ਪੀਰੀਅਡ ਤਾਂ ਬਹੁਤ ਲੰਬਾ ਜੀ, ਉਹ ਟਾਈਮ ਪੀਰੀਅਡ
ਜੀ। ਤੇ ਕੀ ਮਤਲਬ ਕੀ ਮੰਗ ਕੀ ਕਰਦੇ ਹੋ ਤੁਸੀਂ?
ਵੀ ਜਲਦੀ ਜਲਦੀ ਠੀਕ ਕੀਤਾ ਜਾਵੇ, ਜੋ ਵੀ ਇਹਨਾਂ ਦੀ ਪੋਜੀਸ਼ਨ ਹੈ, ਹੋਰ ਕੀ ਹੈ, ਵੀ ਜਲਦੀ ਇਹਦੇ ਕਾਰੋਬਾਰ ਚੱਲਣ।
ਜੀ।
ਦੇਖੋ, ਤੁਹਾਡੇ ਸਾਹਮਣੇ ਸੰਨਾਟਾ ਛਾਇਆ ਹੋਇਆ ਬਿਲਕੁਲ ਸਵੇਰ ਦਾ ਉਰੇ।
ਜੀ।
ਇਸ ਤਰ੍ਹਾਂ ਦਾ ਲੱਗਦਾ ਇਸ ਤਰ੍ਹਾਂ ਕਰਫਿਊ ਲੱਗਿਆ ਹੋਇਆ ਉਰੇ ਇੱਧਰ ਵੱਲੋਂ।
ਜੀ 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 ਜੀ। ਤੁਹਾਡਾ ਕੀ ਕਹਿਣਾ ਭਾਈ, ਕਿਆ ਨਾਮ ਹੈ ਤੁਹਾਡਾ?
ਮੈਂ ਯੁਵਰਾਜ ਕੁਮਾਰ ਨਾਮ ਹੈ ਜੀ। ਮੈਂ ਆਪਣੀ ਸ਼ੋਪ ਇੱਧਰ ਨਾਲ ਹੀ ਮੋਹਿਤ ਕਿਚਨ ਵੇਅਰ ਦੇ ਨਾਮ ਤੋਂ।
ਜੀ।
ਇਹ ਡੇਲੀ ਰੂਟੀਨ ਵਾਲਾ ਕਸਟਮਰ ਸਾਰਾ ਖਤਮ ਹੈ ਇੱਧਰ ਦੀ। ਸੇ ਜਿਹਨੇ ਕਿਰਾਇਆ ਕੱਢਣਾ ਹੁੰਦਾ, ਦਿਨ ਦਾ ਕੱਢਣਾ ਹੀ ਹੈ ਜੀ।
ਜੀ।
ਰੈਗੂਲਰ ਕਿਰਾਇਆ ਤਾਂ ਕੱਢ ਜਾ, ਗਾਹਕ ਹੋਏ ਨਾ ਹੋਏ, ਤਾਂ ਆਪਾਂ ਕੱਢਣਾ ਹੀ ਹੈ।
ਜੀ ਜੀ।
ਨੁਕਸਾਨ ਤਾਂ ਬਹੁਤ ਹੈ, ਦੋ ਮਹੀਨੇ ਤਾਂ ਬਹੁਤ ਜ਼ਿਆਦਾ ਹੀ ਹੁੰਦੇ ਆ। ਇਸ ਕਰਕੇ ਬਹੁਤ
ਉਹਨਾਂ ਦਾ ਕਿਰਾਏ ਭਾੜੇ ਦੇ ਵਿਚਾਰੇ ਬੈਠੇ ਨੇ, ਇਹਨਾਂ ਨੂੰ ਬੜੀ ਦਿੱਕਤ ਆਏਗੀ ਉਹਨਾਂ ਨੂੰ।
ਹੁਣ ਆਪਾਂ ਰੈਗੂਲਰ ਕੱਢਣਾ ਹੀ ਕੱਢਣਾ ਕਿਰਾਇਆ, ਉਹ ਨਿਕਲੇਗਾ ਨਹੀਂ, ਫਿਰ ਫਾਇਦਾ ਕੋਈ ਨਹੀਂ। ਬਹੁਤ ਬੜਾ ਨੁਕਸਾਨ ਹੈ।
ਮਤਲਬ ਕਹਿਣ ਦਾ ਮਤਲਬ ਦੋ ਮਹੀਨੇ ਦਾ ਕਿਰਾਇਆ ਆਲਮੋਸਟ ਪੱਲਿਓਂ ਜਾਏਗਾ।
ਬਿਲਕੁਲ ਬਿਲਕੁਲ ਬਿਲਕੁਲ।
ਇਹੀ ਇਹੀ ਮਤਲਬ ਹੋਇਆ ਜੀ।
ਹਾਂਜੀ ਹਾਂਜੀ। ਇਹਦਾ ਇਹ ਕਸਟਮਰ ਦੀ ਸਰਕੂਲੇਟ ਹੋ ਜਾਣਾ, ਚਲੋ ਕੋਈ ਨਹੀਂ, ਪਰ ਬਿਲਕੁਲ ਨਹੀਂ, ਹੁਣ ਤੁਹਾਡੇ ਸਾਹਮਣੇ ਹੀ ਹੈ, ਦੇਖੋ ਸਨਾਟਾ ਹੋਇਆ ਪਿਆ ਬਿਲਕੁਲ। ਇਸ ਕਰਕੇ ਬਹੁਤ ਦਿੱਕਤ ਆ ਰਹੀ ਹੈ।
ਮੈਡਮ, ਤੁਸੀਂ ਵੀ ਇੱਥੋਂ ਡੇਲੀ ਲੰਘਦੇ ਹੋ, ਆਫਿਸ ਜਾਂਦੇ ਹੋ, ਕੀ ਨਾਮ ਹੈ ਅਤੇ ਡੇਲੀ ਤੁਸੀਂ ਇੱਥੋਂ ਲੰਘਦੇ ਹੋ, ਕਿੰਨਾ ਕੁ ਫਾਈਨੈਂਸ਼ੀਅਲ ਲੋਸ?
ਨਾਮ ਮੇਰਾ ਸਵਾਤੀ ਹੈ, ਬਟ ਬਹੁਤ ਪ੍ਰੋਬਲਮ ਹੈ ਕਿਉਂਕਿ ਨੈਚੁਰਲੀ ਰਸਤਾ ਇੱਕੋ ਹੀ ਹੈ।
ਜੀ।
ਹੁਣ ਅੱਗੇ ਅੱਗੇ ਸਕੂਲ ਵੀ ਓਪਨ ਹੋਣ ਵਾਲੇ ਹੈ, ਬੱਚਿਆਂ ਲਈ ਬਹੁਤ ਦਿੱਕਤ ਹੈ, ਸਾਡੇ ਲਈ ਬਹੁਤ ਦਿੱਕਤ ਹੈ, ਕਿਉਂਕਿ ਹੁਣ ਅੱਗੇ ਅੰਡਰਬ੍ਰਿਜ ਹੈ, ਅੰਡਰਬ੍ਰਿਜ 'ਚ ਅੱਗੇ ਮੌਨਸੂਨ ਵੀ ਸ਼ੁਰੂ ਹੋਣ ਵਾਲੇ ਹੈ, ਬਾਰਿਸ਼ 'ਚ ਪਾਣੀ ਵੀ ਖੜ੍ਹੇਗਾ, ਤਾਂ ਫਿਰ ਇੱਕੋ ਹੀ ਰਸਤਾ ਸੀਗਾ ਇਹ।
ਜੀ।
ਮਤਲਬ ਮੁਰੰਮਤ ਕਰਨਾ ਬਹੁਤ ਅੱਛੀ ਗੱਲ ਹੈ, ਬਟ ਇਹ ਵੀ ਇੰਨਾ ਟਾਈਮ ਲੈਣਾ, ਉਹ ਥੋੜ੍ਹੀ ਜਿਹੀ ਮਤਲਬ ਸਾਰੇ ਮਤਲਬ ਆਪਣੇ ਇੱਧਰ ਰਾਜਪੁਰਾ ਦੇ ਵਾਸਤੇ ਬਹੁਤ ਜ਼ਿਆਦਾ ਉਹ ਹੈਗਾ, ਲੋਸਿਸ ਵਾਲਾ ਕੰਮ ਹੈ।
ਜੀ।
ਤਾਂ ਮਤਲਬ ਮੈਂ ਇਹੀ ਚਾਹੂੰਗੀ ਕਿ ਜਲਦੀ ਤੋਂ ਜਲਦੀ ਮਤਲਬ ਮੁਰੰਮਤ।
ਮੈਡਮ, ਤੁਸੀਂ ਵੀ ਡੇਲੀ ਜੋਬ 'ਤੇ ਜਾਂਦੇ ਹੋ, ਕੀ ਲੱਗਦਾ ਵੀ ਇਹਦੇ ਨਾਲ ਤੁਹਾਨੂੰ ਫਾਈਨੈਂਸ਼ੀਅਲ ਲੋਸ ਵੀ ਹੋਏਗਾ?
ਬਿਲਕੁਲ ਫਾਈਨੈਂਸ਼ੀਅਲ ਲੋਸ ਹੋਏਗਾ ਸਰ, ਕਿਉਂਕਿ ਨੈਚੁਰਲੀ ਅਗਰ ਜੋਬ 'ਤੇ ਹੁਣ ਬਾਰਿਸ਼ ਹੈ, ਬਾਰਿਸ਼ ਅਗਰ ਪਾਣੀ ਖੜ੍ਹਿਆ ਤਾਂ ਜਾਣਾ ਕਿੱਦਾਂ ਹੈ?
ਮੈਂ ਨੈਚੁਰਲੀ ਨਹੀਂ ਜਾ ਸਕਦੇ ਨਾ, ਤਾਂ ਫਾਈਨੈਂਸ਼ੀਅਲੀ ਲੋਸਿਸ ਤਾਂ ਹੈ ਹੀ ਹੈ, ਕਿਉਂਕਿ ਨੈਚੁਰਲੀ ਛੁੱਟੀ ਲੋਗੇ, ਅੱਜ ਕੱਲ੍ਹ ਪ੍ਰਾਈਵੇਟ ਜੋਬ ਤੋਂ ਛੁੱਟੀ ਤਾਂ ਮਿਲਦੀ ਨਹੀਂ ਰੋਜ਼ ਦੀ, ਤਾਂ ਬੰਦਾ ਕਿੰਨੀ ਛੁੱਟੀ ਲਏਗਾ?
ਤੇ ਕੀ ਕਹਿਣਾ ਕੀ ਚਾਹੁੰਦੇ ਹੋ, ਮਤਲਬ ਸਰਕਾਰ ਨੂੰ ਕੀ ਅਪੀਲ ਹੈ?
ਮਤਲਬ ਸਰਕਾਰ ਨੂੰ ਇਹੀ ਅਪੀਲ ਕਰਨਾ ਚਾਹੁੰਦੀ ਕਿ ਜਲਦੀ ਤੋਂ ਜਲਦੀ ਠੀਕ ਕਰਨ ਵੀ ਤਾਂ ਕਿ ਇੰਨਾ ਸਿਕਸਟੀ ਡੇਜ਼ ਤਾਂ ਬਹੁਤ ਜ਼ਿਆਦਾ ਹੈ, ਮਤਲਬ ਸਾਰਿਆਂ ਲਈ ਹੀ, ਚਾਹੇ ਉਹ ਜੋਬ ਕਰ ਰਿਹਾ, ਚਾਹੇ ਉਹ ਦੁਕਾਨਦਾਰ ਹੈ, ਕੋਈ ਵੀ ਹੈ, ਉਹਨਾਂ ਲਈ ਬਹੁਤ ਲੋਸਿਸ ਹੈ ਇਸ ਚੀਜ਼ ਦਾ, ਫਾਈਨੈਂਸ਼ੀਅਲੀ ਲੋਸਿਸ ਬਹੁਤ।
ਬਹੁਤ ਪਰੇਸ਼ਾਨੀ ਹੈ ਜੀ। ਦੇਖੋ, ਇੱਧਰੋਂ ਆ ਰਹੇ ਹੈ, ਇੰਨੀ ਦਿੱਕਤ ਆ ਰਹੀ ਹੈ, ਟ੍ਰੈਫਿਕ ਇੰਨਾ ਹੋਇਆ ਪਿਆ। ਇੱਕ ਤਾਂ ਪੁਲ ਅੰਡਰਬ੍ਰਿਜ ਦੀ ਪਹਿਲੇ ਹਾਲਤ ਖਸਤਾ ਹੈ, ਉੱਪਰੋਂ ਸਾਡੀ ਹਾਲਤ ਖਸਤਾ ਹੋ ਰਹੀ ਹੈ। ਆਪਾਂ ਤਾਂ ਇਹ ਕਹਿੰਦੇ ਹਾਂ, ਜੇ ਪੁਲ ਬੰਦ ਕਰਨਾ ਹੈ ਤਾਂ ਉੱਧਰ ਟੂ ਵੀਲਰ ਲਈ ਤਾਂ ਖੋਲ੍ਹ ਦੇਣਾ ਚਾਹੀਦਾ, ਗੱਡੀਆਂ ਲਈ ਤੁਸੀਂ ਬੰਦ ਕਰ ਦਿਓ।
ਤੁਹਾਡੇ ਕਹਿਣ ਦਾ ਮਤਲਬ ਹੈਵੀ ਟ੍ਰੈਫਿਕ ਹੋਵੇ ਕੋਈ ਚੱਕਰ ਨਹੀਂ, ਲੇਕਿਨ ਲਾਈਟ ਵਾਲੇ ਤੇ ਕੀ ਲੱਗਦਾ ਹੈ ਵੀ ਕਿੰਨੇ ਕੁ ਦਿਨ ਪਰੇਸ਼ਾਨੀ ਏਦਾਂ ਹੀ ਰਹੇਗੀ?
ਹਾਂ, ਲਾਈਟ ਵਾਲੇ। ਇਹ ਤਾਂ ਦੋ ਮਹੀਨੇ ਦਾ ਦੇਖੋ ਨੋਟਿਸ ਆਇਆ ਹੋਇਆ ਵੀ ਦੋ ਮਹੀਨੇ ਲਈ ਰਿਪੇਅਰ ਹੋਣਾ, ਪਰ ਗੌਰਮੈਂਟ ਨੂੰ ਚਾਹੀਦਾ ਵੀ ਜਲਦੀ ਤੋਂ ਜਲਦੀ ਕਰਾਉਣਾ ਚਾਹੀਦਾ ਵੀ ਦਸ ਦਿਨ ਪੰਦਰਾਂ ਦਿਨ 'ਚ ਇਹਦੀ ਮੁਰੰਮਤ ਕਰਾ ਕੇ ਲੋਕਾਂ ਨੂੰ ਤਾਂ ਕਿ ਸੁਵਿਧਾ ਹੋਵੇ।
ਤੇ ਜੇ ਅੱਜ ਮੌਸਮ ਇੱਦਾਂ ਦਾ ਬਣਿਆ ਹੋਇਆ, ਜੇ ਬਾਰਿਸ਼ ਹੋ ਜਾਂਦੀ ਫਿਰ ਕੀ ਹਾਲ ਹੁੰਦਾ?
ਜੇ ਬਾਰਿਸ਼ ਹੋ ਗਈ ਫਿਰ ਤਾਂ ਦੋਨੇ ਰਸਤੇ ਬੰਦ ਹੈ ਜੀ। ਇਹ ਅੰਡਰਬ੍ਰਿਜ ਵੀ ਭਰ ਜਾਂਦਾ, ਦੂਜੇ ਵਾਲਾ ਨਵੇਂ ਵਾਲਾ ਵੀ ਭਰ ਜਾਂਦਾ, ਫਿਰ ਤਾਂ ਕੋਈ ਰਾਹ ਹੀ ਨਹੀਂ ਹੈ ਲੋਕਾਂ ਕੋਲ ਜਾਣ ਦਾ।
ਕੀ ਕਹਿਣਾ ਕੀ ਚਾਹੁੰਦੇ ਹੋ?
ਕਹਿਣਾ ਸਰਕਾਰ ਨੂੰ ਇਹੀ ਬਸ ਇਹ ਹੈ ਵੀ ਥੋੜ੍ਹਾ ਕੰਮ ਜਲਦੀ ਕਰਾਉਣ ਜਾਂ ਤਾਂ ਵਨ ਵੇ ਖੋਲ੍ਹਣ, ਇੱਕ ਸਾਈਡ ਖੋਲ੍ਹਣ ਬਾਈਕਾਂ ਟੂ ਵੀਲਰ ਲਈ।
ਇਹਦੇ ਨਾਲ ਬਹੁਤ ਵੱਡੀ ਪਰੇਸ਼ਾਨੀ ਹੋ ਰਹੀ ਹੈ, ਕਿਉਂਕਿ ਹੁਣ ਬਰਸਾਤਾਂ ਸ਼ੁਰੂ ਹੋ ਜਾਣੀਆਂ ਨੇ। ਜਦੋਂ ਬਰਸਾਤ ਥੋੜ੍ਹੀ ਜਿਹੀ ਪਈ, ਇਹਦੇ ਵਿੱਚ ਫੁੱਟ ਫੁੱਟ ਦੋ ਦੋ ਫੁੱਟ ਪਾਣੀ ਖੜ੍ਹ ਜਾਣਾ ਅਤੇ ਇਹਦੇ ਵਿੱਚ ਖੜ੍ਹ ਜਾਣਾ। ਇਹ ਜੇ ਪੁਲ ਪਹਿਲਾਂ ਸ਼ੁਰੂ ਹੁੰਦਾ, ਦੋ ਮਹੀਨੇ ਪਹਿਲਾਂ ਸ਼ੁਰੂ ਹੁੰਦਾ, ਨਾ ਤਾਂ ਪਰੇਸ਼ਾਨੀ ਆਉਣੀ ਸੀ, ਨਾਲੇ ਇਹਦੀ ਹੋ ਜਾਂਦੀ। ਸਰਕਾਰ ਉਦੋਂ ਜਾਗਦੀ ਹੈ ਜਦੋਂ ਨੱਕ ਦੇ ਉੱਤੋਂ ਪਾਣੀ ਡੁੱਬੜ ਜਾਂਦਾ। ਇਹ ਇਹ ਸਰਕਾਰ ਨੂੰ ਪਹਿਲਾਂ ਚਾਹੀਦਾ ਇੱਦਾਂ ਦੇ ਕੰਮ ਕਰਾਉਣੇ ਤਾਂ ਕਿ ਲੋਕਾਂ ਨੂੰ ਪਰੇਸ਼ਾਨੀ ਨਾ ਆਵੇ। ਦੂਜਾ, ਹੁਣ ਗਰਮੀ ਦੀ ਮੌਸਮ ਹੈ, ਮੀਂਹ ਨਹੀਂ ਪੈ ਰਿਹਾ, ਲੋਕ ਇਹ ਤੰਗ ਸੜਕ ਹੈ, ਇਹ ਆਬਾਦੀ ਪਟਿਆਲੇ ਤੋਂ ਜਿਹੜੇ ਲੋਕ ਜਿੰਨੇ ਵੀ ਜਾ ਰਹੇ ਨੇ, ਜਿਨ੍ਹਾਂ ਨੇ ਇੱਧਰ ਸ਼ਹਿਰ ਦੇ ਵਿੱਚ ਜਾਣਾ, ਉਹ ਇੱਥੋਂ ਉਹਨਾਂ ਨੂੰ ਬਹੁਤ ਪਰੇਸ਼ਾਨੀ ਆ। ਔਰ ਰੱਬ ਨਾ ਕਰੇ ਇੱਥੇ ਹਾਦਸੇ ਵੀ ਹੋਣਗੇ, ਐਕਸੀਡੈਂਟ ਵੀ ਹੋਣੇ, ਕਿਉਂਕਿ ਸਕੂਟਰ, ਕਾਰ।
ਬਈ ਲੱਗਦਾ ਕਿ ਫਾਈਨੈਂਸ਼ੀਅਲ ਲੋਸ ਵੀ ਹੋਏਗਾ ਕੁਝ ਅਗਰ ਚੱਕਰ ਲੰਬਾ ਲੱਗਦਾ ਤਾਂ?
ਫਾਈਨੈਂਸ਼ੀਅਲ ਲੋਸ ਤਾਂ ਹੋਣਾ ਹੀ ਹੋਣਾ। ਅੱਜ ਸੌ ਰੁਪਏ ਕਿਲੋ, ਸੌ ਰੁਪਏ ਲੀਟਰ ਪੈਟਰੋਲ ਹੈ। ਕਿਤੇ ਬੰਦੇ ਨੇ ਦੋ ਕਿਲੋਮੀਟਰ, ਕਿੱਥੇ ਇਹ ਪੰਦਰਾਂ ਕਿਲੋਮੀਟਰ ਘੁੰਮ ਕੇ ਅੱਗੇ ਨੂੰ ਆਊਗਾ, ਉਹਦਾ ਕਿੰਨਾ ਸਮਾਂ ਲੱਗੂਗਾ ਜ਼ਿਆਦਾ ਅਤੇ ਪੈਟਰੋਲ ਕਿੰਨਾ ਫਲੂਗਾ। ਇਹ ਫਾਈਨੈਂਸ਼ੀਅਲ
ਕੀ ਮੰਗ ਕੀ ਕਰਦੇ ਹੋ ਸਰਕਾਰ ਕੋਲੋਂ, ਕੀ ਕਹਿਣਾ ਚਾਹੁੰਦੇ ਹੋ ਆਪਣੇ ਐਕਸਪੀਰੀਅੰਸ ਨਾਲ?
ਇਹ ਸਰਕਾਰਾਂ ਸਮੇਂ ਤੋਂ ਪਹਿਲਾਂ ਇਹਨਾਂ ਨੂੰ ਕੰਮ ਕਰਾਉਣੇ ਚਾਹੀਦੇ ਨੇ। ਇਹ ਜ਼ਿਆਦਾ ਸਿਆਸੀ ਲੋਕਾਂ ਆਪਣੀ ਵੋਟਾਂ ਨਾਲ ਲੋਕਾਂ ਨੂੰ ਬਣਾਉਣ ਵੀ ਅਸੀਂ ਵੋਟਾਂ ਬਣਾ ਰਹੇ, ਲੋਕਾਂ ਦਾ ਵੱਲ ਧਿਆਨ ਕਰਨ। ਜਿਹੜੇ ਤੁਸੀਂ ਵਾਅਦਾ ਕਰਕੇ ਲੋਕਾਂ 'ਚ ਆਏ ਨੇ, ਅਸੀਂ ਇਹ ਸਹੂਲਤਾਂ ਦੇਵੇ ਸਹੂਲਤਾਂ, ਉਹ ਸਹੂਲਤਾਂ ਢਾਈ ਸਾਲ ਹੋ ਗਏ ਨੇ, ਅੱਜ ਤੱਕ ਕੋਈ ਸਹੂਲਤ ਕੀ ਮਿਲੀ ਹੈ? ਆਹ ਥੋੜ੍ਹਾ ਜਿਹਾ ਮੀਂਹ ਪਵੇ, ਆਹ ਦੋਨੇ ਭਰ ਜਾਂਦੇ ਨੇ। ਸ਼ਹਿਰ ਦੇ ਵਿੱਚ ਤੁਸੀਂ ਦੇਖ ਲਓ, ਥਾਂ ਥਾਂ 'ਤੇ ਗੰਦਗੀ ਪਈ ਹੈ, ਕੋਈ ਪਾਰਕ ਸਾਫ਼ ਨਹੀਂ ਹੈਗਾ।
ਇਹ ਸੀਗੇ ਸਾਡੇ ਨਾਲ ਇੱਥੇ ਜੋ ਸ਼ਾਪਕੀਪਰਸ ਨੇ, ਉਹਨਾਂ ਨੇ ਆਪਣੀ ਵਿਅਥਾ ਦੱਸੀ ਕਿ ਅਗਰ ਦੋ ਮਹੀਨੇ ਪੁਲ ਬੰਦ ਰਹਿੰਦਾ ਹੈ ਤਾਂ ਸਾਨੂੰ ਕਿਰਾਇਆ ਵੀ ਜੋ ਹੈ ਪੱਲਿਓਂ ਦੇਣਾ ਪੈਂਦਾ ਹੈ। ਅਤੇ ਮੈਡਮ ਨੇ ਵੀ ਦੱਸਿਆ ਕਿ ਅਗਰ ਘੁੰਮ ਕੇ ਜਾਣਾ ਪੈਂਦਾ ਹੈ ਜਾਂ ਬਾਰਿਸ਼ ਵਿੱਚ ਹੋ ਜਾਵੇ ਤਾਂ ਅੰਡਰਬ੍ਰਿਜ ਦੀ ਬਜਾਏ ਘੁੰਮ ਕੇ ਬਾਈਪਾਸ ਤੋਂ ਜਾਣਾ ਪੈਂਦਾ ਹੈ, ਉਹਦੇ ਨਾਲ ਕਿਤੇ ਨਾ ਕਿਤੇ ਇਹਨਾਂ ਨੂੰ ਫਾਈਨੈਂਸ਼ੀਅਲ ਲੋਸ ਹੁੰਦਾ ਹੈ। Jatinder Lucky, Daily Post, Punjab Haryana Himachal.